ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਦੇਖੀ ਗੈਵੀ, ਪੇਕੇ ਜਾਣ ਦਾ ਚਾਅ ਤਾਂ ਨਾ ਕਿਸੇ ਤੀਰਥ ਤੇ ਨਹਾਉਣ ਨਾਲੋਂ ਵੀ ਵੱਧ ਹੁੰਦਾ। ਕਿੰਨਾ ਸਕੂਨ ਮਿਲਦਾ ਉਸ ਘਰ ਜਾ ਕੇ ਜਿੱਥੇ ਬਚਪਨ ਹੰਢਾਇਆ ਹੋਵੇ।
ਗੱਲ ਤਾਂ 16 ਆਨੇ ਸਹੀ ਆ। ਦੇਖਿਓ, ਅੱਜ ਤਾਂ ਮੰਮੀ ਨੇ ਆਪਾਂ ਨੂੰ ਦੇਖ ਕੇ ਕਿੰਨਾ ਖੁਸ਼ ਹੋ ਜਾਣਾ ਕਿ ਘਰ ਦੀਆਂ ਧੀਆਂ ਵਿਹੜੇ 'ਚ ਰੌਣਕ ਲਾਉਣ ਆ ਗਈਆਂ।
ਮੰਮੀ, ਆ ਦੇਖ ਲਓ, ਗੈਵੀ ਦੀਦੀ ਪਿਛਲੇ ਸ਼ਨੀਵਾਰ ਹੋ ਕੇ ਗਏ ਨੇ ਤੇ ਅੱਜ ਫੇਰ ਆ ਗਏ।
ਧੀਆਂ ਤਾਂ ਚਾਹੇ ਨਿੱਤ ਪੇਕੇ ਗੇੜੇ ਮਾਰਨ, ਪਰ ਮਾਵਾਂ ਦਾ ਚਿੱਤ ਨਹੀਂ ਭਰਦਾ।
ਗੈਵੀ ਦੀਦੀ ਦੇ ਨਾਲ ਨਾਲ ਜੀਤੋ ਭੂਆ ਵੀ ਨੇ।
ਹਾਏ ਰੱਬਾ, ਕਿੰਨੀ ਵਾਰ ਗੈਵੀ ਨੂੰ ਸਮਝਾਇਆ, ਜੇ ਆਉਣਾ ਹੁੰਦਾ ਨਾ ਤਾਂ ਕੱਲੀ ਆਇਆ ਕਰ, ਕਿਉਂ ਭੂਆ ਨੂੰ ਵੀ ਨਾਲ ਘੜੀਸੀ ਲਿਆਉਣੀ ਆ? ਇਹ ਮੇਰੀ ਕੁੜੀ ਨੂੰ ਵੀ ਅਕਲ ਨਹੀਂ ਆਉਣੀ। ਉੱਪਰੋਂ ਜੀਤੋ ਵੀ ਇੰਨੀ ਢੀਠ ਹੈ, ਮੂੰਹ ਚੱਕ ਕੇ ਫੇਰ ਆ ਗਈ ਹੈ, ਜੇ 2.5-3 ਮਹੀਨੇ ਪਹਿਲਾਂ ਆਈ ਸੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ
ਸਤਿ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ।
ਕੀ ਹਾਲ ਚਾਲ ਆ?
ਠੀਕ ਹੈ, ਤੂੰ ਸੁਣਾ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਹੈ।
ਸਿਹਤ ਕਿੱਦਾਂ?
ਸਿਹਤ ਵੀ ਠੀਕ ਹੈ, ਤੂੰ ਸੁਣਾ ਕੀ ਹਾਲ ਹੈ?
ਹਾਂ, ਮੈਂ ਵੀ ਠੀਕ ਆ, ਮੈਂ ਵੀ ਠੀਕ ਆ।
ਅੱਜ ਸਵੇਰੇ ਜਦ ਮੈਂ ਆਟਾ ਗੁੰਨਦੀ ਸੀ ਨਾ, ਮੇਰਾ ਆਟਾ ਬਾਰ-ਬਾਰ ਭੁੜਕੀ ਜਾਂਦਾ ਸੀ। ਮੈਂ ਤਾਂ ਸਵੇਰੇ ਰਾਣੀ ਨੂੰ ਕਹਿਤਾ ਸੀ, ਅੱਜ ਗੈਵੀ ਤੇ ਉਹਦੀ ਭੂਆ ਦੋਨੇ ਆਣਗੀਆਂ।
ਮੰਮੀ ਵੀ ਨਾ ਅਸਮਾਨ ਨੂੰ ਟੱਕੀ ਲਾਉਣ ਲੱਗੇ ਬਿੰਦ ਨਹੀਂ ਲਾਉਂਦੀ, ਪਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਪਿਛਲੀ ਵਾਰੀ ਆਟਾ ਇਹਨਾਂ ਨੇ ਕਦੋਂ ਗੁੰਨਿਆ ਸੀ। ਘਰ ਦੇ ਕੰਮ ਨੂੰ ਹੱਥ ਲਾ ਕੇ ਰਾਜੀ ਨਹੀਂ। ਆਟਾ ਬੁੜਕਦਾ ਸੀ। ਭੂਆ ਨੂੰ ਦੇਖ ਕੇ ਤਾਂ ਮੰਮੀ ਦੇ ਸਿਰ ਤੇ ਸੱਤਾਂ ਘੜਿਆਂ ਦਾ ਪਾਣੀ ਪੈ ਗਿਆ। ਨਾ ਤੁਸੀਂ ਇੱਥੇ ਕੀ ਕਰਦੇ ਹੋ? ਬਾਹਰ ਗੈਵੀ ਦੀਦੀ ਤੇ ਭੂਆ ਜੀ ਆਏ ਨੇ।
ਉਹ ਤੂੰ ਕੀ ਮੂੰਹ 'ਚ ਬੁੜਬੁੜ ਕਰਦੀ ਆ ਰਹੀ ਆ? ਕੁਝ ਮੂੰਹ ਹੀ ਫੁੱਟ।
ਤੁਸੀਂ ਜਾ ਕੇ ਨਾ ਆ ਸਮੋਸੇ ਤੇ ਬਰਫੀ ਫੜ ਲਿਓ, ਨਹੀਂ ਤਾਂ ਤੁਹਾਡੀ ਭੈਣ ਤੇ ਭੂਆ ਨੇ ਆ ਬਿੰਦ ਨਹੀਂ ਲਾਉਣਾ ਮੂੰਹ ਤੇ, ਕਹਿਣ ਲੱਗੀਆਂ ਨੇ ਦੋਨੇ ਮੂੰਹ ਫੱਟ ਨੇ।
ਉਹ ਤੂੰ ਕਿਹੜਾ ਘੱਟ ਆ? ਜਦੋਂ ਤੇਰੇ ਪੇਕੇ ਆ ਜਾਂਦੇ ਆ ਉਦੋਂ ਅੱਗੇ ਪਿੱਛੇ, ਜਦੋਂ ਮੇਰੇ ਰਿਸ਼ਤੇ ਆ ਜਾਂਦੇ ਆ ਉਦੋਂ ਤੈਨੂੰ ਮੂੰਹ ਤੇਰਾ ਸੁੱਜ ਜਾਂਦਾ।
ਆ ਤੁਸੀਂ ਕੀ ਮੂੰਹ 'ਚ ਬੁੜਬੁੜ ਕਰਦੇ ਹੋ? ਤੁਸੀਂ ਵੀ ਮੂੰਹ ਤੇ ਗੱਲ ਕਰਿਆ ਕਰੋ। ਆਪਣੇ ਵਾਰੇ ਚੌੜੇ ਹੋ ਜਾਂਦੇ ਫਿਰ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਕਿੱਦਾਂ ਪੁੱਤ?
ਬਸ ਵਧੀਆ ਜੀ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ, ਕਿੱਦਾਂ?
ਬਸ ਵਧੀਆ।
ਕਿੱਧਰ ਚੱਲਿਆ ਕਾਕਾ?
ਆਇਆ ਆਇਆ ਮੈਂ।
ਮੇਰਾ ਤਾਂ ਨਾ ਤੁਹਾਨੂੰ ਦੋਹਾਂ ਨੂੰ ਦੇਖ ਕੇ ਕੁੜੀਓ ਸੇਰ ਖੂਨ ਵੱਧ ਜਾਂਦਾ ਆ।
ਉਹ ਵਧੇ ਵੀ ਕਿਉਂ ਨਾ, ਉਹ ਮਾਏ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ।
ਨੀ ਭਾਬੀ ਸਾਡੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਮੈਂ ਤਾਂ ਸੋਚਿਆ ਸੀ ਕਿ ਮੇਰੇ ਮਾਂ-ਬਾਪ ਦੇ ਜਾਣ ਤੋਂ ਬਾਅਦ ਤੇ ਮੇਰੇ ਭਰਾ ਦੇ ਜਾਣ ਤੋਂ ਬਾਅਦ ਮੇਰੇ ਪੇਕੇ ਸਦਾ ਲਈ ਖਤਮ ਹੋ ਜਾਣੇ ਆ, ਪਰ ਮੇਰੀ ਪਿਆਰੀ ਭਾਬੀ ਨੇ ਮੇਰੇ ਪੇਕੇ ਸਦਾ ਲਈ ਜਿਉਂਦੇ ਰੱਖੇ ਨੇ।
ਭੂਆ ਜੀ, ਕਿਉਂ ਇਹੋ ਜਿਹੀਆਂ ਗੱਲਾਂ ਕਰਕੇ ਇਮੋਸ਼ਨਲ ਕਰੀ ਜਾਂਦੇ ਹੋ? ਨੀ ਭਾਬੋ ਰਾਣੀਏ।
ਆਜਾ ਆਜਾ ਜਲਦੀ।
ਆ ਗਈ ਦੀਦੀ, ਦੱਸੋ ਜੀ।
ਪਹਿਲਾਂ ਪਾਣੀ, ਫਿਰ ਚਾਹ ਤੇ ਫਿਰ ਆਪਣੇ ਹੱਥ ਨਾਲ ਵਧੀਆ ਜਿਹਾ ਲੰਚ ਤਿਆਰ ਕਰਕੇ ਪੁੰਨ ਖੱਟ ਲਈ ਆ ਘਰ ਦੀਆਂ ਧੀਆਂ ਧਿਆਣੀਆਂ ਦੀ ਸੇਵਾ ਕਰਕੇ।
ਹਾਂਜੀ ਹਾਂਜੀ ਦੀਦੀ, ਮੈਂ ਹੁਣੇ ਲੈ ਕੇ ਆਈ।
ਚੱਲ ਮੈਂ ਰਾਣੀ ਨਾਲ ਨਾ ਰੋਟੀ ਟੁੱਕ ਵਿੱਚ ਮਾੜਾ ਜਿਹਾ ਹੱਥ ਵਟਾ ਦਿੰਨੀ ਆ, ਐਵੇਂ ਇਕੱਲੀ ਔਖੀ ਹੋਊਗੀ ਕੁੜੀ।
ਲੈ ਭੂਆ ਜੀ, ਤੁਸੀਂ ਕਾਹਤੇ ਕੰਮ ਕਰਨਾ ਆ? ਮੇਰੀ ਭਾਬੀ ਕੰਮ ਕਰਨ ਨੂੰ ਬਥੇਰੀ ਤੇਜ਼ ਆ।
ਉਹ ਨਹੀਂ ਗੈਵੀ ਪੁੱਤ, ਪੇਕੇ ਘਰ ਆ ਕੇ ਕੰਮ ਕਰਨ ਦਾ ਆਨੰਦ ਹੀ ਵੱਖਰਾ ਹੁੰਦਾ ਆ।
ਚੱਲ ਕੋਈ ਨਾ ਕੁੜੀਏ, ਹੱਥ ਵਟਾ ਲੈਣ ਦੇ ਭੂਆ ਨੂੰ, ਜਦ ਤੱਕ ਆਪਾਂ ਨਾ ਗੱਲਾਂ ਕਰਦੀਆਂ ਆਪਾਂ ਦੋਨੇ।
ਮੰਮੀ, ਆਪਾਂ ਆ ਤਾਂ ਗਈਆਂ ਅੰਦਰ, ਪਰ ਏਦਾਂ ਚੰਗਾ ਥੋੜੀ ਲੱਗਦਾ ਤੁਸੀਂ ਮੈਨੂੰ ਖਿੱਚ ਕੇ ਲੈ ਆਏ।
ਬਹੁਤਾ ਨਹੀਂ ਸੋਚੀਦਾ ਹੁੰਦਾ ਨਾ, ਹਰ ਵਾਰ ਤੂੰ ਭੂਆ ਨੂੰ ਨਾਲੇ ਧੂਈ ਲਿਆਉਣੀ ਆ, ਇਕੱਲੀ ਨਹੀਂ ਆ ਸਕਦੀ?
ਉਹ ਰਹਿਣ ਦਿਆ ਕਰ ਮੰਮੀ, ਜਦੋਂ ਮੈਂ ਤੇ ਭੂਆ ਇੱਕੋ ਸ਼ਰੀਕੇ 'ਚ ਵਿਆਹੀਆਂ ਹੋਈਆਂ, ਫਿਰ ਅਸੀਂ ਇਕੱਠੀਆਂ ਆਉਂਦੀਆਂ ਹੀ ਸੋਹਣੀਆਂ ਲੱਗਦੀਆਂ ਆ। ਨਾਲੇ ਭੂਆ ਮੇਰਾ ਸਾਕ ਲੈ ਕੇ ਗਈ ਸੀ, ਮੈਂ ਐਵੇਂ ਕਿਵੇਂ ਭੂਆ ਨੂੰ ਪਿੱਛੇ ਸੁੱਟ ਦੂੰ?
ਉਹ ਬੱਸ ਕਰ, ਐਵੇਂ ਨਾ ਮਾਂ ਨੂੰ ਲੈਕਚਰ ਦੇਈ ਜਾਇਆ ਕਰ। ਆਪਾਂ ਨੇ ਤਾਂ 100 ਪਰਦੇ ਵਾਲੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ। ਮੇਰੇ ਤਾਂ ਢਿੱਡ ਵਿੱਚ ਰੁੱਗ ਭਰ ਕੇ ਗੱਚਲ ਵੱਜੇ ਹੁੰਦੇ ਆ, ਉਹ ਤੇਰੇ ਨਾਲ ਹੀ ਹੌਲੇ ਕਰਨੇ ਹੁੰਦੇ ਆ।
ਤੇ ਜੇ ਭੂਆ ਕੋਲ ਬਹਿ ਜੂ ਫਿਰ ਕੀ ਹੋ ਜੂ? ਧੀਆਂ ਕਿਹੜਾ ਪੇਕਿਆਂ ਦੀਆਂ ਮਾੜਾ ਚਾਹੁੰਦੀਆਂ ਨੇ? ਉਹਦੇ ਸਾਹਮਣੇ ਵੀ ਤੂੰ ਖੁੱਲ ਕੇ ਗੱਲ ਕਰ ਲਿਆ ਕਰ।
ਤੈਨੂੰ ਨਹੀਂ ਅਕਲ ਆਉਣੀ ਕੁੜੀਏ, ਭੂਆ ਤਾਂ ਤੇਰੀ ਪਹਿਲਾਂ ਸੀ ਉਹ, ਹੁਣ ਤਾਂ ਤੇਰੇ ਸਹੁਰਿਆਂ ਵਿੱਚੋਂ ਤੇਰੀ ਸ਼ਰੀਕਣ ਆ ਉਹ।
ਉਹ ਬਸ ਕਰ ਮੰਮੀ, ਆ ਸਾਡੇ ਭੂਆ ਭਤੀਜੀ ਦੇ ਪਿਆਰ 'ਚ ਨਾ ਆ ਤੂੰ ਸ਼ਰੀਕ ਪੁਣੇ ਵਾਲੀ ਕੰਧ ਨਾ ਖੜੀ ਕਰ।
ਉਹ ਤੂੰ ਬੱਸ ਕਰ ਹੁਣ, ਤੈਨੂੰ 100 ਚੀਜ਼ਾਂ ਦੇਣੀਆਂ ਹੁੰਦੀਆਂ ਨੇ, ਉਹ ਆਈ ਹੁੰਦੀ ਹੈ ਤਾਂ ਨਾਲ ਉਹਨੂੰ ਵੀ ਦੇ ਕੇ ਮੂੰਹ ਬੰਦ ਕਰਨਾ ਪੈਂਦਾ ਹੈ।
ਨਾ ਦਿਆ ਕਰ ਮੈਨੂੰ ਭਾਬੀ ਕੁਛ ਵੀ, ਆਈ ਨੂੰ ਬਸ ਹੱਸ ਕੇ ਬੁਲਾ ਲਿਆ ਕਰ। ਸੂਟਾਂ ਤੇ ਚੀਜ਼ਾਂ ਨਾਲੋਂ ਮੈਨੂੰ ਇਹੀ ਸਾਰਾ ਕੁਝ ਵੱਧ ਕੇ ਆ।
ਮੰਮੀ, ਇੱਥੇ ਭੂਆ ਕੁਛ ਲੈਣ ਨਹੀਂ ਆਉਂਦੀ, ਉਹ ਤਾਂ ਆਪਣਾ ਬਚਪਨ ਚੇਤੇ ਕਰਕੇ ਕੁਝ ਘੜੀਆਂ ਖੁਸ਼ੀ ਤੇ ਸਕੂਨ ਦੀਆਂ ਲੈਣ ਆਉਂਦੀ ਆ।
ਬਹੁਤੀਆਂ ਗੱਲਾਂ ਨਾ ਮਾਰ, ਮੈਂ ਤੈਨੂੰ ਕਹਿਤਾ ਨਾ ਕੱਲੀ ਆਇਆ ਕਰ।
ਬਸ ਮੰਮੀ, ਤੂੰ ਕੱਲੀ ਭੂਆ ਵਾਸਤੇ ਉਹਦੇ ਪੇਕਿਆਂ ਦਾ ਬੂਹਾ ਨਹੀਂ ਬੰਦ ਕਰ ਰਹੀ, ਸਗੋਂ ਆਪਦੀ ਧੀ ਵਾਸਤੇ ਵੀ ਪੇਕਿਆਂ ਦਾ ਬੂਹਾ ਬੰਦ ਕਰਨ ਲਈ ਰਸਤੇ ਖੋਲ ਰਹੀ ਆ। ਜਿਹੋ ਜਿਹਾ ਰੁੱਖਾ ਵਰਤਾ ਤੂੰ ਅੱਜ ਭੂਆ ਨਾਲ ਕਰ ਰਹੀ ਹੈ ਨਾ, ਕੱਲ ਨੂੰ ਆਉਣ ਵਾਲੇ ਸਮੇਂ 'ਚ ਇਹੀ ਵਰਤਾ ਮੇਰੀ ਭਾਬੀ ਮੇਰੇ ਨਾਲ ਕਰੂ। ਫੇਰ ਆ ਤੇਰੇ ਵਾਂਗੂ ਹੀ ਭਾਬੀ ਆਪਣੀਆਂ ਧੀਆਂ ਨਾਲ ਤਾਂ ਪਿਆਰ ਕਰੂ, ਪਰ ਮੈਨੂੰ ਤਾਂ ਫਿਰ ਉਹ ਬੋਝ ਹੀ ਸਮਝੂ।
ਬਸ ਕਰ ਧੀਏ, ਬਸ ਕਰ, ਬਸ ਬਸ ਕਰ ਧੀਏ, ਬਸ ਹੋਰ ਕੁਛ ਨਾ ਕਹਿ। ਅੱਜ ਤੋਂ ਬਾਅਦ ਮੈਂ ਤੇਰੀ ਭੂਆ ਆਈ ਦਾ ਤੇਰੇ ਤੋਂ ਵੱਧ ਚਾਅ ਕਰੂੰਗੀ, ਤਾਂ ਕਿ ਮੈਨੂੰ ਦੇਖ ਕੇ ਮੇਰੇ ਤੋਂ ਬਾਅਦ ਤੇਰੀ ਭਾਬੀ ਆਪਣੀ ਧੀਆਂ ਨਾਲੋਂ ਵੱਧ ਤੇਰਾ ਚਾਅ ਕਰੇ।
ਜੀਤੋ, ਮੇਰੀ ਧੀਏ, ਮੇਰੀ ਭੈਣੇ।